ਸਾਡਾ ਰੰਗਲਾ ਦੇਸ ਪੰਜਾਬ ਸੋਹਣਾ, ਜਿੱਥੇ ਮਾਂ ਪੰਜਾਬੀ ਬੋਲੀ ਏ। ਸਾਡਾ ਰੰਗਲਾ ਦੇਸ ਪੰਜਾਬ ਸੋਹਣਾ, ਜਿੱਥੇ ਮਾਂ ਪੰਜਾਬੀ ਬੋਲੀ ਏ। ਵਿੱਚ ਦੋਸ਼ ਕਿਸੇ ਦਾ, ਵਿੱਚ ਦੋਸ਼ ਕਿਸੇ ਦਾ ਨਹੀਂ ਹੈਗਾ, ਇਹ ਖੁਦ ਪੰਜਾਬੀਆਂ ਰੋਲੀ ਏ, ਇਹ ਖੁਦ ਪੰਜਾਬੀਆਂ ਰੋਲੀ ਏ। ਹਰ ਭਾਸ਼ਾ ਸਿੱਖਣੀ ਚੰਗੀ ਏ, ਪਰ ਮਾਂ ਬੋਲੀ ਨੂੰ ਵੀ ਪੜ੍ਹੀਏ। ਹਰ ਭਾਸ਼ਾ ਸਿੱਖਣੀ ਚੰਗੀ ਏ, ਪਰ ਮਾਂ ਬੋਲੀ ਨੂੰ ਵੀ ਪੜ੍ਹੀਏ। ਹਰ ਬੋਲ ਚਾਲ ਨੂੰ ਸਿੱਖਣਾ ਵੀ, ਹਰ ਗੱਲ ਪੰਜਾਬੀ ਵਿੱਚ ਕਰੀਏ, ਹਰ ਗੱਲ ਪੰਜਾਬੀ ਵਿੱਚ ਕਰੀਏ। ਇਹ ਰਾਣੀ ਸਭਨਾਂ ਭਾਸ਼ਾਂ ਦੀ, ਇਹ ਰਾਣੀ ਸਭਨਾਂ ਭਾਸ਼ਾਂ ਦੀ, ਹਰ ਭਾਸ਼ਾ ਇਸ ਦੀ ਗੋਲੀ ਏ, ਹਰ ਭਾਸ਼ਾ ਇਸ ਦੀ ਗੋਲੀ ਏ। ਵਿੱਚ ਦੋਸ਼ ਕਿਸੇ ਦਾ, ਵਿੱਚ ਦੋਸ਼ ਕਿਸੇ ਦਾ ਨਹੀਂ ਹੈਗਾ, ਇਹ ਖੁਦ ਪੰਜਾਬੀਆਂ ਰੋਲੀ ਏ, ਇਹ ਖੁਦ ਪੰਜਾਬੀਆਂ ਰੋਲੀ ਏ। ਅੱਖਰ ਵਿੱਚ ਪੰਜਾਬੀ ਦੇ ਉਹ ਦੂਜਿਆਂ ਦੇ ਕੋਲ ਨਹੀਂ ਹੈਗੇ। ਜੋ ਅੱਖਰ ਵਿੱਚ ਪੰਜਾਬੀ ਦੇ ਉਹ ਦੂਜਿਆਂ ਦੇ ਕੋਲ ਨਹੀਂ ਹੈਗੇ। ਪਰ ਸੰਸਕ੍ਰਿਤ ਤੇ ਹਿੰਦੀ ਵੀ ਘੱਗੇ ਤੋਂ ਖਾਲੀ ਨੇ ਰਹਿ ਗਏ, ਘੱਗੇ ਤੋਂ ਖਾਲੀ ਨੇ ਰਹਿ ਗਏ। ਗੁਰਬਾਣੀ ਵਿੱਚ ਪਾਣੀ ਭਰਦੀ ਏ, ਗੁਰਬਾਣੀ ਵਿੱਚ ਪਾਣੀ ਭਰਦੀ ਏ, ਵੇਖੀਂ ਹਰ ਭਾਸ਼ਾ ਇਸ ਦੀ ਟੋਲੀ ਏ, ਵੇਖੀਂ ਹਰ ਭਾਸ਼ਾ ਇਸ ਦੀ ਟੋਲੀ ਏ। ਵਿੱਚ ਦੋਸ਼ ਕਿਸੇ ਦਾ, ਵਿੱਚ ਦੋਸ਼ ਕਿਸੇ ਦਾ ਨਹੀਂ ਹੈਗਾ, ਇਹ ਖੁਦ ਪੰਜਾਬੀਆਂ ਰੋਲੀ ਏ, ਇਹ ਖੁਦ ਪੰਜਾਬੀਆਂ ਰੋਲੀ ਏ। ਜਿਵੇਂ ਮਾਣ ਪੰਜਾਬੀ ਹੋਵਣ ਦਾ, ਇਉਂ ਮਾਣ ਪੰਜਾਬੀ ਤੇ ਕਰੀਏ, ਇਉਂ ਮਾਣ ਪੰਜਾਬੀ ਤੇ ਕਰੀਏ। ਜੇ ਮਾਣ ਪੰਜਾਬੀ ਹੋਵਣ ਦਾ, ਇਉਂ ਮਾਣ ਪੰਜਾਬੀ ਤੇ ਕਰੀਏ। ਅੱਗੇ ਆਉਣ ਵਾਲੀਆਂ ਨਸਲਾਂ ਲਈ, ਅੱਗੇ ਆਉਣ ਵਾਲੀਆਂ ਨਸਲਾਂ ਲਈ, ਖੁਦ ਨੀਂਹ ਪੰਜਾਬੀ ਦੀ ਧਰੀਏ, ਖੁਦ ਨੀਂਹ ਪੰਜਾਬੀ ਦੀ ਧਰੀਏ।
ਜਿਵੇਂ ਹਰ ਰੰਗ ਤਿਉਹਾਰ ਪੰਜਾਬੀ ਕੋਲ, ਦੀਵਾਲੀ ਵਿਸਾਖੀ ਦੀਵਾਲੀ, ਵਿਸਾਖੀ ਦੀਵਾਲੀ ਹੋਲੀ ਏ, ਵਿਸਾਖੀ ਦੀਵਾਲੀ ਹੋਲੀ ਏ। ਵਿੱਚ ਦੋਸ਼ ਕਿਸੇ ਦਾ ਨਹੀਂ ਹੈਗਾ, ਇਹ ਖੁਦ ਪੰਜਾਬੀਆਂ ਰੋਲੀ ਏ, ਇਹ ਖੁਦ ਪੰਜਾਬੀਆਂ ਰੋਲੀ ਏ। ਜੇ ਪਾਣੀ ਪਿਤਾ ਹੈ ਦੁਨੀਆ ਲਈ, ਜਿਵੇਂ ਪਾਣੀ ਪਿਤਾ ਹੈ ਦੁਨੀਆ ਲਈ, ਇਹ ਪੰਜਾਂ ਦਰਿਆਵਾਂ ਦੀ ਬੋਲੀ ਏ, ਇਹ ਪੰਜਾਂ ਦਰਿਆਵਾਂ ਦੀ ਬੋਲੀ ਏ। ਸੰਸਕ੍ਰਿਤ ਤੇ ਹਿੰਦੀ ਵੀ, ਵਾਹਿਗੁਰੂ। ਜੇ ਪਾਣੀ ਪਿਤਾ ਦੁਨੀਆ ਲਈ, ਜੇ ਪਾਣੀ ਪਿਤਾ ਹੈ ਦੁਨੀਆ ਲਈ, ਪੰਜਾਂ ਦਰਿਆਵਾਂ ਦੀ ਬੋਲੀ ਏ, ਪੰਜਾਂ ਦਰਿਆਵਾਂ ਦੀ ਬੋਲੀ ਏ। ਕੋਈ ਸੰਸਕ੍ਰਿਤ ਤੇ ਭਗਤਾਂ ਨੇ, ਗੁਰੂਆਂ ਨੇ ਆਪ ਜ਼ਬਾਨੋਂ ਬੋਲੀ ਏ, ਗੁਰੂਆਂ ਆਪ ਜ਼ਬਾਨੋਂ ਬੋਲੀ ਏ। ਸੋਖ ਲਏ ਸੁੱਚਾ ਮੋਤੀ ਏ, ਸੋਖ ਲਏ ਸੁੱਚਾ ਮੋਤੀ ਏ, ਕਰ ਕਦ ਤੇ ਮਾਲਾ ਪਰੋਲੀ ਏ, ਕਰ ਕਦ ਤੇ ਮਾਲਾ ਪਰੋਲੀ ਏ। ਵਿੱਚ ਦੋਸ਼ ਕਿਸੇ ਦਾ ਨਹੀਂ ਹੈਗਾ, ਇਹ ਖੁਦ ਪੰਜਾਬੀਆਂ ਬੋਲੀ ਏ, ਇਹ ਖੁਦ ਪੰਜਾਬੀਆਂ ਬੋਲੀ ਏ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ, ਸੱਚੇ ਪਾਤਸ਼ਾਹ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ। ਗੁਰੂ ਨਾਨਕ ਮਹਾਰਾਜ ਮਿਹਰਾਂ ਕਰਿਓ, ਇਹ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਪੰਜਾਬੀ ਮਾਂ ਬੋਲੀ ਨੂੰ ਸਾਂਭ ਕੇ ਰੱਖਣਾ। ਸੱਚੇ ਪਾਤਸ਼ਾਹ ਅਕਾਲ ਪੁਰਖ ਨਿਰੰਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ ਸੱਚੇ ਪਾਤਸ਼ਾਹ। ਸਤਿਗੁਰ ਹਰੀਨਾਥ ਪਿੰਡ ਝੰਜੋਟੀ ਦੇ ਜਿਨ੍ਹਾਂ ਆਸ਼ੀਰਵਾਦ ਦਿੱਤਾ ਮਹਾਰਾਜ, ਸਤਿਗੁਰ ਗਿਆਨਨਾਥ ਮਹਾਰਾਜ ਕਲਯੁਗ ਦੇ ਅਵਤਾਰ, ਸਤਿਗੁਰ ਪੂਰਨਾਥ ਚੌਧਰੀ ਪ੍ਰੀਤਮ, ਬੜੀ ਕਿਰਪਾ ਸੰਤਾਂ ਮਹਾਂਪੁਰਸ਼ਾਂ ਆਸ਼ੀਰਵਾਦ ਦਿੱਤੀ ਹੈ। ਸੰਤ ਮਹਾਂਪੁਰਸ਼ ਬਾਬਾ ਭਜਨ ਸਿੰਘ ਪਹਿਲਵਾਨ ਅਨੰਦਪੁਰ, ਬੜੀ ਕਿਰਪਾ ਹੈ ਮਹਾਂਪੁਰਸ਼ਾਂ ਨੇ, ਸਾਨੂੰ ਟਾਈਮ ਮਿਲ ਜਾਂਦਾ ਗਰੀਬਾਂ ਨੂੰ। ਸੱਚੇ ਪਾਤਸ਼ਾਹ, ਇਹ ਗਰੀਬਾਂ ਕਵੀਆਂ ਦਾ ਦਸਵੇਂ ਗੁਰੂ ਨੇ ਕਲਗੀਆਂ ਵਾਲੇ ਬੜਾ ਮਾਣ ਕੀਤਾ ਗਰੀਬ ਕਵੀਆਂ ਦਾ ਮਹਾਰਾਜ। ਪੱਤਰਕਾਰ ਤਰਵਿੰਦਰ ਸਿੰਘ ਔਲਖ, ਬੜੀ ਕਿਰਪਾ ਮਹਾਰਾਜ, ਸਾਡੀ ਹਾਜ਼ਰੀ ਗਰੀਬਾਂ ਦੀ ਲਵਾਈ, ਦੇਸਾਂ ਵਿਦੇਸਾਂ ਤੱਕ ਪੰਜਾਬੀ ਮਾਂ ਬੋਲੀ ਨੂੰ ਅੜਪਾਉਣਾ ਮਹਾਰਾਜ, ਦੇਸਾਂ ਵਿਦੇਸਾਂ ਰੱਬ ਉੱਠ ਕੇ ਸਿਰੋਂ ਤੇ ਇੰਨੀ ਹਾਜ਼ਰੀ ਪ੍ਰਵਾਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਭੁੱਲ ਚੁੱਕ ਮਾਫ਼ ਕਰੋ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।